ਆਪਣੇ ਪੱਕੇ ਯਾਰ rajvir jawanda ਦਾ ਸੰਸਕਾਰ ਕਰਨ ਤੋਂ ਬਾਅਦ ਅੱਜ kulwinder billa ਨੇ ਰਾਜਵੀਰ ਨਾਲ ਆਪਣੀਆਂ ਕੁਝ ਯਾਦਾਂ ਸ਼ੇਅਰ ਕੀਤੀਆਂ ਤੇ ਨਾਲ ਹੀ ਲਿਖਿਆ ਕਿ ਰਾਜਵੀਰ ਕਿੱਥੋਂ ਲੱਭੀਏ ਤੈਨੂੰ, ਸਾਨੂੰ ਮਾਫ ਕਰੀਂ ਯਾਰਾ, ਤੈਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤੀ ਪਰ ਸਾਡੇ ਪੱਲੇ ਕੁਝ ਵੀ ਨਹੀਂ ਪਿਆ। ਰੱਬ ਨਾਲ ਮੈਨੂੰ ਤਾਂ ਪੂਰਾ ਗਿਲਾ ਏ, ਰੱਬਾ ਤੈਨੂੰ ਜਮਾਂ ਤਰਸ ਨਹੀਂ ਆਇਆ, ਉਹਦੇ ਨਿੱਕੇ ਨਿੱਕੇ ਜਵਾਕ, ਉਹਦੀ ਮਾਂ, ਘਰ ਵਾਲੀ, ਭੈਣ, ਕਿਸੇ ਤੇ ਤਾਂ ਤਰਸ ਕਰ ਲੈਂਦਾ, ਸਭ ਦਾ ਦਿਲ ਤੋੜਤਾ। ਪੂਰੀ ਦੁਨੀਆ 'ਚ ਜਿੰਨੀਆਂ ਅਰਦਾਸਾਂ ਤੇਰੇ ਲਈ ਹੋਈਆਂ ਮੈਂ ਆਪਣੀ ਸੁਰਤ 'ਚ ਨਾ ਸੁਣੀਆਂ ਨਾ ਦੇਖੀਆਂ। ਲੱਗਦੇ ਰੱਬ ਨੂੰ ਜਵੰਦਿਆ ਤੂੰ ਜ਼ਿਆਦਾ ਹੀ ਪਿਆਰਾ ਸੀ, ਤਾਂਹੀਓ ਤੈਨੂੰ ਸਾਡੇ ਕੋਲੋਂ ਲੈ ਗਿਆ। ਯੂਨੀਵਰਸਿਟੀ ਇਕੱਠੇ ਪੜ੍ਹਦਿਆਂ ਇਕੱਠਿਆਂ ਨੇ ਸਟੇਜਾਂ 'ਤੇ ਗਾਉਣਾ, ਗਰਾਊਂਡ ਜਾਣਾ, ਹੌਲੀ ਹੌਲੀ ਵਾਹਿਗੁਰੂ ਨੇ ਮਿਹਨਤ ਨੂੰ ਫਲ ਲਾਇਆ, ਲੋਕਾਂ ਦੇ ਗਾਇਕ ਬਣਾਇਆ। ਲੋਕ ਗੀਤ ਵਰਗੇ ਮੇਰੇ ਯਾਰਾ ਲੋਕ ਗੱਲਾਂ ਕਰਦੇ ਰਹਿੰਦੇ ਸੀ, ਜਵੰਦੇ ਵਰਗਾ ਅਖਾੜਾ ਕੋਈ ਹੀ ਲਾ ਸਕਦਾ। ਜਿੰਨਾ ਤੇਰੇ ਚਾਦਰਾ ਕੁੜਤਾ ਲਾਇਆ ਜੱਚਦਾ ਸੀ, ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਇੰਨਾ ਜੱਚਦਾ ਹੋਵੇ। ਤੈਨੂੰ ਦੱਸਣਾ ਚਾਹੁੰਦੇ ਤੇਰੇ ਜਾਣ ਪਿੱਛੋਂ ਦੁਨੀਆ ਦੀ ਕਿਹੜੀ ਅੱਖ ਹੈ ਜਿਹੜੀ ਨਾ ਰੋਈ ਹੋਵੇ। ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ। ਜਦ ਤੈਨੂੰ ਕੱਲ੍ਹ ਮੋਢਾ ਦਿੱਤਾ ਤੇਰੇ ਅੰਤਿਮ ਸੰਸਕਾਰ ਟਾਈਮ, ਰੱਬ ਹੀ ਜਾਣਦਾ ਕੀ ਬੀਤੀ। ਤੇਰੀ ਬੇਟੀ ਉਹ ਟਾਈਮ ਕਹਿ ਰਹੀ ਸੀ, ਪਾਪਾ ਹੁਣ ਤਾਂ ਉੱਠ ਜਾਓ, ਲਾਸਟ ਮੌਕਾ ਏ। ਇਹ ਗੱਲਾਂ ਜਾਨ ਕੱਢਦੀਆਂ ਸੀ। ਤੂੰ ਫਿਕਰ ਨਾ ਕਰੀਂ, ਅਸੀਂ ਪਰਿਵਾਰ ਨਾਲ ਦਿਨ ਰਾਤ ਖੜ੍ਹੇ ਰਹਾਂਗੇ। ਘਰ ਦੇ ਇੱਕ ਵੀਰ ਬਣ ਕੇ, ਬੀਬੀ ਦੇ ਪੁੱਤ ਬਣ ਕੇ, ਜਵਾਕਾਂ ਦੇ ਮਾਮੇ ਬਣ ਕੇ ਪੂਰਾ ਸਾਥ ਨਿਭਾਵਾਂਗੇ। ਅਲਵਿਦਾ ਯਾਰਾ, ਤੇਰੀ ਬਹੁਤ ਯਾਦ ਆਊ।